ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਖੁਸ਼ੀ ਚੋਪੜਾ। ਬੱਲੂਆਣਾ ਦੇ ਇੱਕ ਇਲਾਕੇ ਦੇ ਵਿੱਚ ਸੜਕ ਹਾਦਸਾ ਵਾਪਰ ਗਿਆ ਹੈ, ਜਿੱਥੇ Ertiga ਅਤੇ ਇੱਕ ਕਾਰ ਦੀ ਆਮੋ ਸਾਹਮਣੇ ਟੱਕਰ ਹੋ ਜਾਂਦੀ ਹੈ। ਕਾਫੀ ਭਾਰੀ ਨੁਕਸਾਨ ਹੋਇਆ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦੋਨੋਂ ਗੱਡੀਆਂ ਦੇ ਪਰਖੱਚੇ ਉੱਡ ਚੁੱਕੇ ਨੇ ਤੇ ਇਸ ਹਾਦਸੇ ਦੇ ਵਿੱਚ ਗਨੀਮਤ ਇਹ ਰਹੀ ਹੈ ਕਿ ਕਿਸੇ ਨੂੰ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਇੱਥੇ ਕਾਫੀ ਜ਼ਿਆਦਾ ਹੋਇਆ ਹੈ। ਤਸਵੀਰਾਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਗੱਡੀਆਂ ਹੈ, ਪੂਰੇ ਤਰੀਕੇ ਦੇ ਨਾਲ ਨੁਕਸਾਨੀ ਗਈਆਂ ਨੇ ਤੇ ਬੱਲੂਆਣਾ ਦੇ ਸੀਤੋ ਗੁਨੇ ਨੇੜੇ ਜੋ ਭਿਆਨਕ ਹਾਦਸਾ ਵਾਪਰਿਆ। ਬੱਲੂਆਣਾ ਹਲਕੇ ਦੇ ਪਿੰਡ ਸੀਤੋ ਗੁਨੇ ਨੇੜੇ ਭਿਆਨਕ ਹਾਦਸਾ ਵਾਪਰ ਗਿਆ, ਜਿੱਥੇ ਡੱਬਵਾਲੀ ਗਲਤ ਸਾਈਡ ਤੋਂ ਆ ਰਹੀ ਇੱਕ ਆਟੋ ਨੇ ਸਾਹਮਣੇ ਤੋਂ ਆ ਕੇ Ertiga ਗੱਡੀ ਨੂੰ ਟੱਕਰ ਮਾਰ ਦਿੱਤੀ ਤੇ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀਗਾ ਕਿ ਗੱਡੀ ਨੇੜੇ ਦੇ ਖਦਾਨਾਂ ਦੇ ਵਿੱਚ ਜਾ ਡਿੱਗਦੀ ਹੈ ਤੇ ਹਾਦਸੇ ਦੇ ਵਿੱਚ ਦੋ ਜਣਿਆਂ ਦੇ ਗੰਭੀਰ ਸੱਟਾਂ ਲੱਗਦੀਆਂ ਨੇ, ਜਿਨ੍ਹਾਂ ਨੂੰ ਸੀਤੋ ਗੁੰਨੋ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਉੱਥੇ ਹੀ ਪੁਲਿਸ ਮੌਕੇ ਦੇ ਉੱਪਰ ਪਹੁੰਚੀ ਹੈ। ਪੁਲਿਸ ਦੇ ਵੱਲੋਂ ਹਰ ਇੱਕ ਤਰੀਕੇ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਰੋਂਗ ਸਾਈਡ ਤੋਂ ਇੱਕ ਆਟੋ ਆ ਰਿਹਾ ਸੀਗਾ, ਆਟੋ ਚਾਲਕ ਦੇ ਵੱਲੋਂ ਗੱਡੀ ਦੇ ਵਿੱਚ ਟੱਕਰ ਮਾਰੀ ਜਾਂਦੀ ਹੈ ਤੇ ਇੱਥੇ ਜੋ ਦੋਨੋਂ ਗੱਡੀਆਂ ਹੈ, ਕਾਫੀ ਬੁਰੇ ਤਰੀਕੇ ਦੇ ਨਾਲ ਨੁਕਸਾਨੀਆਂ ਹੋਈਆਂ ਨੇ ਤੇ ਉੱਥੇ ਜੋ ਲੋਕ ਮੌਕੇ ਦੇ ਉੱਪਰ ਮੌਜੂਦ ਸਨ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਅਸੀਂ ਮੌਜੂਦ ਹਾਂ ਬੱਲੂਆਣਾ ਹਲਕਾ ਦੇ ਪਿੰਡ ਸੀਤੋ ਗੁੰਨੋ, ਜਿੱਥੇ ਦੋ ਗੱਡੀਆਂ ਦੇ ਵਿਚਕਾਰ ਟੱਕਰ ਹੋਈ ਹੈ, ਜਿਹਦੇ ਕਈਆਂ ਦੇ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਸੀਤੋ ਗੁੰਨੋ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹਾਦਸਾ ਇੰਨਾ ਭਿਆਨਕ ਸੀਗਾ, ਗੱਡੀ ਦੀ ਤਸਵੀਰਾਂ ਤੁਸੀਂ ਵੇਖ ਲਓ ਇੱਕ ਵਾਰੀ। ਇਹ ਉਹ ਗੱਡੀ ਹੈ ਜਿਹਦੇ ਨਾਲ ਪਰਲੀ ਗੱਡੀ ਦੀ ਟੱਕਰ ਹੋਈ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਉੱਤੇ ਬਿਜਲੀ ਦੀ ਤਾਰਾਂ ਨੇ, ਖੰਭੇ ਨੇ, ਤੇ ਖੰਭਿਆਂ ਜੇ ਟੁੱਟ ਜਾਂਦਾ, ਖੰਭਾ ਟੁੱਟ ਜਾਂਦਾ ਤਾਂ ਵੱਡਾ ਹਾਦਸਾ ਵਾਪਰ ਸਕਦਾ ਸੀਗਾ, ਲੇਕਿਨ ਉਹਨਾਂ ਦੇ ਸੱਟਾਂ ਜ਼ਰੂਰ ਵੱਜੀਆਂ ਨੇ। ਆਪਾਂ ਮੌਕੇ ਤੇ ਗੱਲਬਾਤ ਵੀ ਕਰਾਂਗੇ ਜਿਨ੍ਹਾਂ ਦੇ ਸੱਟਾਂ ਵੱਜੀਆਂ ਨੇ, ਪਰ ਲੇਕਿਨ ਗੱਡੀ ਦੇ ਮੌਕੇ ਦੇ ਹਾਲਾਤ, ਦੂਜੀ ਗੱਡੀ ਦੇ ਹਾਲਾਤ ਦਿਖਾ ਦਿਆਂ ਵੀ ਹਾਦਸਾ ਇੰਨਾ ਭਿਆਨਕ ਸੀਗਾ ਵੀ ਇਹਨਾਂ ਦੀ ਜਾਨ ਵੀ ਜਾ ਸਕਦੀ ਸੀ, ਪਰ ਪਰਮਾਤਮਾ ਦਾ ਸ਼ੁਕਰ ਹੈ ਵੀ ਇਹਨਾਂ ਦੀ ਜਾਨ ਬਚ ਗਈ, ਪਰ ਸੱਟਾਂ ਜ਼ਰੂਰ ਲੱਗੀਆਂ ਨੇ। ਤੁਹਾਨੂੰ ਦੱਸ ਦਈਏ ਵੀ ਦੱਸਿਆ ਜਾ ਰਿਹਾ ਵੀ ਇੱਕ ਗੱਡੀ ਜਿਹੜੀ ਹੈ, ਜਿਹੜੀ ਖਦਾਨਾਂ ਦੇ ਵਿੱਚ ਜਿਹੜੀ ਡਿੱਗੀ ਹੋਈ ਹੈ, ਉਹ ਗੱਡੀ ਦੀ ਜਿਹੜੀ ਹੈ ਗਲਤੀ ਦੱਸੀ ਜਾ ਰਹੀ ਹੈ।
हमारा नाम राम निवास है साहब।
ये कौन है?
ये मेरा भाई है दोनों।
क्या नाम है?
श्यामलाल और ब्रजेश। और ये जा रहे थे, गाड़ी जैसे इन्होंने मोड़ी, पीछे से उन्होंने ठोक दी।
कितनी चोट लगी है इनको?
चोट बहुत लगी है जी, उसका सांस नहीं आ रहा है यहाँ से और सिर फाट गया पूरा।
ये आ कहाँ से रहे थे वैसे?
ये आ बठिंडे से। यहाँ काम करते हैं, कॉलोनी का काम करते हैं, सड़क वगैरह बनाने का, तो यहाँ काम कर रहे थे, काम के लिए आ रहे थे।
ਸਰ, ਅਸੀਂ ਫਾਜ਼ਿਲਕਾ ਤੋਂ ਸੰਗਰੀਆ ਜਾ ਰਹੇ ਸੀ ਤੇ ਹਾਈਵੇ ਤੇ ਇੱਕ ਗੱਡੀ ਸਾਹਮਣੇ ਰੋਂਗ ਸਾਈਡ ਤੇ ਆ ਰਹੀ ਸੀ। ਉਹ ਇੱਕਦਮ ਅੱਗੇ ਆ ਗਈ ਤੇ ਆਮਨੇ ਸਾਹਮਣੇ ਹੋ ਕੇ ਗੱਡੀ ਵੱਜ ਗਈ। ਉਹ ਬਿਲਕੁਲ ਰੋਂਗ ਸਾਈਡ ਤੇ ਸੀ। ਅਸੀਂ ਆਪਦੀ ਸਾਈਡ ਤੇ ਸੀ, ਉਹ ਰੋਂਗ ਸਾਈਡ ਤੇ ਸੀ, ਉਸ ਕਰਕੇ ਗੱਡੀ ਲੱਗ ਗਈ।
ਜੀ, ਇਸ ਤਰ੍ਹਾਂ ਦੇ ਰੋਂਗ ਰੋਂਗ ਸਾਈਡ ਜਿਹੜੇ ਗੱਡੀਆਂ ਚਲਾਉਂਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਹੈ ਜੀ?
ਨੁਕਸਾਨ ਵੀ ਹੋ ਗਿਆ। ਉਹਨਾਂ ਨੂੰ ਇਹ ਅਪੀਲ ਹੈ ਵੀ ਤੁਸੀਂ ਆਪਦਾ ਨਹੀਂ ਖਿਆਲ ਰੱਖਣਾ ਤੇ ਸਾਹਮਣੇ ਵਾਲਾ ਖਿਆਲ ਜ਼ਰੂਰ ਰੱਖੋ। ਜੇ ਤੁਸੀਂ ਆਏ ਪਏ ਸੜਕ ਤੇ ਮਰਨ ਵਾਸਤੇ ਤਾਂ ਸਾਹਮਣੇ ਵਾਲੇ ਦਾ ਜ਼ਰੂਰ ਧਿਆਨ ਰੱਖੋ ਵੀ ਉਹਦਾ ਨੁਕਸਾਨ ਨਾ ਹੋਵੇ, ਆਪਦੀ ਸਾਈਡ ਤੇ ਚੱਲੋ ਹਮੇਸ਼ਾ।
जी, मेरा नाम जितेश बाबू है, मैं यहाँ पे मेडिकल स्टाफ हूँ सीएचसी सीतो गुन्नो पे। तो हमारे पास एक्चुअली क्या है ना भी श्यामा राम नाम का पेशेंट आया था, जिसमें दो गाड़ी आपस में क्लैश हुई थी, ठीक है। एक रॉन्ग साइड से आ रहा था, एक सही साइड जा रहा था, डबल साइड जा रहा था। तो उसमें एक गाड़ी के तो जैसे मतलब एयर बैग खुल गई, वो उसकी बचत होगी। जिसके बाद छोटी गाड़ी थी उसके सिर में चोट आई थी। एक के तो नॉर्मल जो खरोंचे थी, एक के सिर में चोट आई थी, तो उसके हमने स्टिचेस वगैरह लगा दिए। तो फिलहाल पेशेंट तो मतलब प्रॉपर ठीक है, कॉन्शियस है, कोई और।
कितने जने थे टोटल ये?
क्या नाम है सर उनके?
भी जो एक पेशेंट था, जो क्या कहते हैं अपने जिसके चोट लगी, उसका नाम तो श्यामा राम है, जो कि बठिंडा का रहने वाला बता रहे हैं। एक उसके साथ था जिसका नाम है विजय कुमार, तो वो दोनों एक गाड़ी में थे, उनके थोड़ी चोटें थी, दूसरे वाले बंदे की चोटें नहीं थी।
ਸਰ, ਕਿਸ ਤਰ੍ਹਾਂ ਦਾ ਹਾਦਸਾ ਵਾਪਰਿਆ ਇੱਥੇ ਜੀ?
ਅੱਜ ਨਾ ਜੀ ਇੱਕ ਸੀਤੋ ਗੁੰਨੋ ਪਿੰਡ ਦੇ ਥੋੜਾ ਜਿਹਾ ਬਾਹਰਲੇ ਪਾਸੇ ਡੱਬਵਾਲੀ ਰੋਡ ਤੇ ਇੱਕ Ertiga ਗੱਡੀ, ਜਿਹਨੂੰ ਜੋਨੀ ਨਾਂ ਦਾ ਡਰਾਈਵਰ ਚਲਾ ਰਿਹਾ ਸੀ, ਡੱਬਵਾਲੀ ਨੂੰ ਜਾ ਰਹੀ ਸੀ ਤੇ ਅੱਗੋਂ ਰੋਂਗ ਸਾਈਡ ਤੋਂ ਇੱਕ ਅਲਟੋ ਕਾਰ, ਵਿਜੇ ਰਾਮ, ਸ਼ਾਮ ਲਾਲ ਤੇ ਵਿਜੇ ਦੋ ਬੰਦੇ ਉਹਦੇ ਵਿੱਚ ਸੀ, ਰੋਂਗ ਸਾਈਡ ਤੇ ਆ ਰਹੇ ਸੀ, ਜਿਹਦੀਆਂ ਗੱਡੀਆਂ ਦੋਨੇ ਆਪਸ ਦੇ ਵਿੱਚ ਪੜ ਗਈਆਂ, ਜਿਨ੍ਹਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ ਤੇ ਹਸਪੀਟਲ ਪਹੁੰਚਾ ਦਿੱਤਾ ਫਿਲਹਾਲ, ਤੇ ਅੱਗੋਂ ਜੋ ਬਣਦੀ ਕਾਰਵਾਈ ਉਹ ਕਰਦੇ ਨੇ।
ਸਰ, ਹਾਦਸਾ ਕਿੰਨਾ ਕੁ ਭਿਆਨਕ ਸੀਗਾ ਜਿਸ ਤਰ੍ਹਾਂ ਵੇਖਿਆ ਜਾਵੇ ਗੱਡੀਆਂ ਦੇ ਹਾਲਾਤ ਜੀ?
ਕਾਫੀ ਸੀ ਇਸ ਦੇ ਵਿੱਚ, ਇਹ ਹਾਦਸੇ ਦੇ ਵਿੱਚ ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਕਾਫੀ ਗੱਡੀ ਜਿਹੜੀ ਉਹ ਪਲਟ ਗਈ ਹੈ ਸੜਕ ਤੋਂ ਥੱਲੇ, ਅਲਟੋ ਜਿਹੜੀ ਸੀ।
ਜੀ, ਹੁਣ ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਰਹੇਗੀ ਸਰ?
ਮੁਤਾਬਕ ਬਿਆਨ ਤੇ ਜੋ ਜਿਹਦੀ ਗਲਤੀ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਖੁਸ਼ੀ ਚੋਪੜਾ। ਬੱਲੂਆਣਾ ਦੇ ਇੱਕ ਇਲਾਕੇ ਦੇ ਵਿੱਚ ਸੜਕ ਹਾਦਸਾ ਵਾਪਰ ਗਿਆ ਹੈ, ਜਿੱਥੇ Ertiga ਅਤੇ ਇੱਕ ਕਾਰ ਦੀ ਆਮੋ ਸਾਹਮਣੇ ਟੱਕਰ ਹੋ ਜਾਂਦੀ ਹੈ। ਕਾਫੀ ਭਾਰੀ ਨੁਕਸਾਨ ਹੋਇਆ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦੋਨੋਂ ਗੱਡੀਆਂ ਦੇ ਪਰਖੱਚੇ ਉੱਡ ਚੁੱਕੇ ਨੇ ਤੇ ਇਸ ਹਾਦਸੇ ਦੇ ਵਿੱਚ ਗਨੀਮਤ ਇਹ ਰਹੀ ਹੈ ਕਿ ਕਿਸੇ ਨੂੰ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਇੱਥੇ ਕਾਫੀ ਜ਼ਿਆਦਾ ਹੋਇਆ ਹੈ। ਤਸਵੀਰਾਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਗੱਡੀਆਂ ਹੈ ਪੂਰੇ ਤਰੀਕੇ ਦੇ ਨਾਲ ਨੁਕਸਾਨੀ ਗਈਆਂ ਨੇ ਤੇ ਬੱਲੂਆਣਾ ਦੇ ਸੀਤੋ ਗੁਨੇ ਨੇੜੇ ਜੋ ਭਿਆਨਕ ਹਾਦਸਾ ਵਾਪਰਿਆ। ਬੱਲੂਆਣਾ ਹਲਕੇ ਦੇ ਪਿੰਡ ਸੀਤੋ ਗੁਨੇ ਨੇੜੇ ਭਿਆਨਕ ਹਾਦਸਾ ਵਾਪਰ ਗਿਆ, ਜਿੱਥੇ ਡੱਬਵਾਲੀ ਗਲਤ ਸਾਈਡ ਤੋਂ ਆ ਰਹੀ ਇੱਕ ਆਟੋ ਨੇ ਸਾਹਮਣੇ ਤੋਂ ਆ ਕੇ Ertiga ਗੱਡੀ ਨੂੰ ਟੱਕਰ ਮਾਰ ਦਿੱਤੀ ਤੇ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀਗਾ ਕਿ ਗੱਡੀ ਨੇੜੇ ਦੇ ਖਦਾਨਾਂ ਦੇ ਵਿੱਚ ਜਾ ਡਿੱਗਦੀ ਹੈ ਤੇ ਹਾਦਸੇ ਦੇ ਵਿੱਚ ਦੋ ਜਣਿਆਂ ਦੇ ਗੰਭੀਰ ਸੱਟਾਂ ਲੱਗਦੀਆਂ ਨੇ, ਜਿਨ੍ਹਾਂ ਨੂੰ ਸੀਤੋ ਗੁੰਨੋ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਉੱਥੇ ਹੀ ਪੁਲਿਸ ਮੌਕੇ ਦੇ ਉੱਪਰ ਪਹੁੰਚੀ ਹੈ। ਪੁਲਿਸ ਦੇ ਵੱਲੋਂ ਹਰ ਇੱਕ ਤਰੀਕੇ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਰੋਂਗ ਸਾਈਡ ਤੋਂ ਇੱਕ ਆਟੋ ਆ ਰਿਹਾ ਸੀਗਾ, ਆਟੋ ਚਾਲਕ ਦੇ ਵੱਲੋਂ ਗੱਡੀ ਦੇ ਵਿੱਚ ਟੱਕਰ ਮਾਰੀ ਜਾਂਦੀ ਹੈ ਤੇ ਇੱਥੇ ਜੋ ਦੋਨੋਂ ਗੱਡੀਆਂ ਹੈ ਕਾਫੀ ਬੁਰੇ ਤਰੀਕੇ ਦੇ ਨਾਲ ਨੁਕਸਾਨੀਆਂ ਹੋਈਆਂ ਨੇ ਤੇ ਉੱਥੇ ਜੋ ਲੋਕ ਮੌਕੇ ਦੇ ਉੱਪਰ ਮੌਜੂਦ ਸਨ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਅਸੀਂ ਮੌਜੂਦ ਹਾਂ ਬੱਲੂਆਣਾ ਹਲਕਾ ਦੇ ਪਿੰਡ ਸੀਤੋ ਗੁੰਨੋ, ਜਿੱਥੇ ਦੋ ਗੱਡੀਆਂ ਦੇ ਵਿਚਕਾਰ ਟੱਕਰ ਹੋਈ ਹੈ, ਜਿਹਦੇ ਕਈਆਂ ਦੇ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਸੀਤੋ ਗੁੰਨੋ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹਾਦਸਾ ਇੰਨਾ ਭਿਆਨਕ ਸੀਗਾ, ਗੱਡੀ ਦੀ ਤਸਵੀਰਾਂ ਤੁਸੀਂ ਵੇਖ ਲਓ ਇੱਕ ਵਾਰੀ। ਇਹ ਉਹ ਗੱਡੀ ਹੈ ਜਿਹਦੇ ਨਾਲ ਪਰਲੀ ਗੱਡੀ ਦੀ ਟੱਕਰ ਹੋਈ ਹੈ।
ਸਭ ਤੋਂ ਵੱਡੀ ਗੱਲ ਇਹ ਹੈ, ਉੱਤੇ ਬਿਜਲੀ ਦੀ ਤਾਰਾਂ ਨੇ, ਖੰਭੇ ਨੇ, ਤੇ ਖੰਭਿਆਂ ਜੇ ਟੁੱਟ ਜਾਂਦਾ, ਖੰਭਾ ਟੁੱਟ ਜਾਂਦਾ ਤਾਂ ਵੱਡਾ ਹਾਦਸਾ ਵਾਪਰ ਸਕਦਾ ਸੀਗਾ। ਲੇਕਿਨ ਉਹਨਾਂ ਦੇ ਸੱਟਾਂ ਜ਼ਰੂਰ ਵੱਜੀਆਂ ਨੇ। ਆਪਾਂ ਮੌਕੇ ਤੇ ਗੱਲਬਾਤ ਵੀ ਕਰਾਂਗੇ ਜਿਨ੍ਹਾਂ ਦੇ ਸੱਟਾਂ ਵੱਜੀਆਂ ਨੇ, ਪਰ ਲੇਕਿਨ ਗੱਡੀ ਦੇ ਮੌਕੇ ਦੇ ਹਾਲਾਤ, ਦੂਜੀ ਗੱਡੀ ਦੇ ਹਾਲਾਤ ਦਿਖਾ ਦਿਆਂ ਵੀ ਹਾਦਸਾ ਇੰਨਾ ਭਿਆਨਕ ਸੀਗਾ ਵੀ ਇਹਨਾਂ ਦੀ ਜਾਨ ਵੀ ਜਾ ਸਕਦੀ ਸੀ, ਪਰ ਪਰਮਾਤਮਾ ਦਾ ਸ਼ੁਕਰ ਹੈ ਵੀ ਇਹਨਾਂ ਦੀ ਜਾਨ ਬਚ ਗਈ, ਪਰ ਸੱਟਾਂ ਜ਼ਰੂਰ ਲੱਗੀਆਂ ਨੇ। ਤੁਹਾਨੂੰ ਦੱਸ ਦਈਏ ਵੀ ਦੱਸਿਆ ਜਾ ਰਿਹਾ ਵੀ ਇੱਕ ਗੱਡੀ ਜਿਹੜੀ ਹੈ, ਜਿਹੜੀ ਖਦਾਨਾਂ ਦੇ ਵਿੱਚ ਜਿਹੜੀ ਡਿੱਗੀ ਹੋਈ ਹੈ, ਉਹ ਗੱਡੀ ਦੀ ਜਿਹੜੀ ਹੈ ਗਲਤੀ ਦੱਸੀ ਜਾ ਰਹੀ ਹੈ।
हमारा नाम राम निवास है साहब।
ये कौन है?
ये मेरा भाई है दोनों।
क्या नाम है?
श्यामलाल और ब्रजेश। और ये जा रहे थे, गाड़ी जैसे इन्होंने मोड़ी, पीछे से उन्होंने ठोक दी।
कितनी चोट लगी है इनको?
चोट बहुत लगी है जी, उसको सांस नहीं आ रहा है यहाँ से और सिर फाट गया पूरा।
ये आ कहाँ से रहे थे वैसे?
ये आ बठिंडे से। यहाँ काम करते हैं, कॉलोनी का काम करते हैं, सड़क वगैरह बनाने का, तो यहाँ काम कर रहे थे, काम के लिए आ रहे थे।
ਸਰ, ਅਸੀਂ ਫਾਜ਼ਿਲਕਾ ਤੋਂ ਸੰਗਰੀਆ ਜਾ ਰਹੇ ਸੀ ਤੇ ਹਾਈਵੇ ਤੇ ਇੱਕ ਗੱਡੀ ਸਾਹਮਣੇ ਰੋਂਗ ਸਾਈਡ ਤੇ ਆ ਰਹੀ ਸੀ। ਉਹ ਇੱਕਦਮ ਅੱਗੇ ਆ ਗਈ ਤੇ ਆਮਨੇ ਸਾਹਮਣੇ ਹੋ ਕੇ ਗੱਡੀ ਵੱਜ ਗਈ। ਉਹ ਬਿਲਕੁਲ ਰੋਂਗ ਸਾਈਡ ਤੇ ਸੀ। ਅਸੀਂ ਆਪਦੀ ਸਾਈਡ ਤੇ ਸੀ, ਉਹ ਰੋਂਗ ਸਾਈਡ ਤੇ ਸੀ, ਉਸ ਕਰਕੇ ਗੱਡੀ ਲੱਗ ਗਈ।
ਜੀ, ਇਸ ਤਰ੍ਹਾਂ ਦੇ ਰੋਂਗ ਰੋਂਗ ਸਾਈਡ ਜਿਹੜੇ ਗੱਡੀਆਂ ਚਲਾਉਂਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਹੈ ਜੀ?
ਨੁਕਸਾਨ ਵੀ ਹੋ ਗਿਆ। ਉਹਨਾਂ ਨੂੰ ਇਹ ਅਪੀਲ ਹੈ ਵੀ ਤੁਸੀਂ ਆਪਦਾ ਨਹੀਂ ਖਿਆਲ ਰੱਖਣਾ ਤੇ ਸਾਹਮਣੇ ਵਾਲਾ ਖਿਆਲ ਜ਼ਰੂਰ ਰੱਖੋ। ਜੇ ਤੁਸੀਂ ਆਏ ਪਏ ਸੜਕ ਤੇ ਮਰਨ ਵਾਸਤੇ ਤਾਂ ਸਾਹਮਣੇ ਵਾਲੇ ਦਾ ਜ਼ਰੂਰ ਧਿਆਨ ਰੱਖੋ ਵੀ ਉਹਦਾ ਨੁਕਸਾਨ ਨਾ ਹੋਵੇ, ਆਪਦੀ ਸਾਈਡ ਤੇ ਚੱਲੋ ਹਮੇਸ਼ਾ।
जी, मेरा नाम जितेश बाबू है, मैं यहाँ पे मेडिकल स्टाफ हूँ सीएचसी सीतो गुन्नो पे। तो हमारे पास एक्चुअली क्या है ना, अभी श्यामा राम नाम का पेशेंट आया था, जिसमें दो गाड़ी आपस में क्लैश हुई थी, ठीक है। एक रॉन्ग साइड से आ रहा था, एक सही साइड जा रहा था, डबल साइड जा रहा था। तो उसमें एक गाड़ी के तो जैसे मतलब एयर बैग खुल गई, वो उसकी बचत होगी। जिसके बाद छोटी गाड़ी थी उसके सिर में चोट आई थी। एक के तो नॉर्मल जो खरोंचे थी, एक के सिर में चोट आई थी, तो उसके हमने स्टिचेस वगैरह लगा दिए। तो फिलहाल पेशेंट तो मतलब प्रॉपर ठीक है, कॉन्शियस है, कोई और।
कितने जने थे टोटल ये?
क्या नाम है सर उनके?
भी जो एक पेशेंट था, जो क्या कहते हैं अपने जिसके चोट लगी, उसका नाम तो श्यामा राम है, जो कि बठिंडा का रहने वाला बता रहे हैं। एक उसके साथ था जिसका नाम है विजय कुमार, तो वो दोनों एक गाड़ी में थे, उनके थोड़ी चोटें थी, दूसरे वाले बंदे की चोटें नहीं थी।
ਸਰ, ਕਿਸ ਤਰ੍ਹਾਂ ਦਾ ਹਾਦਸਾ ਵਾਪਰਿਆ ਇੱਥੇ ਜੀ?
ਅੱਜ ਨਾ ਜੀ ਇੱਕ ਸੀਤੋ ਗੁੰਨੋ ਪਿੰਡ ਦੇ ਥੋੜਾ ਜਿਹਾ ਬਾਹਰਲੇ ਪਾਸੇ ਡੱਬਵਾਲੀ ਰੋਡ ਤੇ ਇੱਕ Ertiga ਗੱਡੀ, ਜਿਹਨੂੰ ਜੋਨੀ ਨਾਂ ਦਾ ਡਰਾਈਵਰ ਚਲਾ ਰਿਹਾ ਸੀ, ਡੱਬਵਾਲੀ ਨੂੰ ਜਾ ਰਹੀ ਸੀ ਤੇ ਅੱਗੋਂ ਰੋਂਗ ਸਾਈਡ ਤੋਂ ਇੱਕ ਅਲਟੋ ਕਾਰ, ਵਿਜੇ ਰਾਮ, ਸ਼ਾਮ ਲਾਲ ਤੇ ਵਿਜੇ ਦੋ ਬੰਦੇ ਉਹਦੇ ਵਿੱਚ ਸੀ, ਰੋਂਗ ਸਾਈਡ ਤੇ ਆ ਰਹੇ ਸੀ, ਜਿਹਦੀਆਂ ਗੱਡੀਆਂ ਦੋਨੇ ਆਪਸ ਦੇ ਵਿੱਚ ਪਲਟ ਗਈਆਂ, ਜਿਨ੍ਹਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ ਤੇ ਹਸਪੀਟਲ ਪਹੁੰਚਾ ਦਿੱਤਾ ਫਿਲਹਾਲ, ਤੇ ਅੱਗੋਂ ਜੋ ਬਣਦੀ ਕਾਰਵਾਈ ਉਹ ਕਰਦੇ ਨੇ।
ਸਰ, ਹਾਦਸਾ ਕਿੰਨਾ ਕੁ ਭਿਆਨਕ ਸੀਗਾ ਜਿਸ ਤਰ੍ਹਾਂ ਵੇਖਿਆ ਜਾਵੇ ਗੱਡੀਆਂ ਦੇ ਹਾਲਾਤ ਜੀ?
ਕਾਫੀ ਸੀ ਇਸ ਦੇ ਵਿੱਚ, ਇਹ ਹਾਦਸੇ ਦੇ ਵਿੱਚ ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਕਾਫੀ ਗੱਡੀ ਜਿਹੜੀ ਉਹ ਪਲਟ ਗਈ ਹੈ ਸੜਕ ਤੋਂ ਥੱਲੇ, ਅਲਟੋ ਜਿਹੜੀ ਸੀ।
ਜੀ, ਹੁਣ ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਰਹੇਗੀ ਸਰ?
ਮੁਤਾਬਕ ਬਿਆਨ ਤੇ ਜੋ ਜਿਹਦੀ ਗਲਤੀ ਹੈ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।